ਮੌਜੂਦ ਨੇ, ਤਾਂ ਸਭ ਤੋਂ ਪਹਿਲਾਂ ਹੀ ਤੁਹਾਡਾ ਨਾਮ ਜਾਣਨਾ ਚਾਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ karanveer singh.
ਜੀ, ਤਾਂ ਫ਼ਤਹਿਗੜ੍ਹ ਸਾਹਿਬ ਵੱਲ ਆਪਾਂ ਨਿਗਾਹ ਮਾਰਦੇ ਹਾਂ ਤਾਂ ਬੜਾ ਇਤਿਹਾਸਕ ਸ਼ਹਿਰ ਹੈ। ਤੁਸੀਂ ਇਸ ਇਤਿਹਾਸਕ ਸ਼ਹਿਰ ਦੇ ਵਿੱਚ ਪੜ੍ਹੇ ਹੋ, ਤਾਂ ਇੱਥੇ ਬੜੇ ਇਤਿਹਾਸਕ ਸਥਾਨ ਨੇ। ਅਗਰ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੀ ਗੱਲ ਕਰੀਏ ਤਾਂ ਉੱਥੋਂ ਦਾ ਬੜਾ ਇਤਿਹਾਸ ਹੈ, ਕਿਵੇਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਦੀਵਾਨ ਟੋਡਰਮੱਲ ਦੇ ਵੱਲੋਂ ਸੰਸਕਾਰ ਦੇ ਲਈ ਥਾਂ ਹੈ ਜਿਹੜੀ ਉਹ ਖਰੀਦੀ ਜਾਂਦੀ ਹੈ। ਤਾਂ ਦੀਵਾਨ ਟੋਡਰਮੱਲ ਬਾਰੇ ਤੁਸੀਂ ਕੀ ਕੁਝ ਜਾਣਦੇ ਹੋ?
ਬਿਲਕੁਲ ਜੀ, ਜਿਸ ਤਰ੍ਹਾਂ ਵਜੀਦ ਖਾਨ ਨੇ ਛੋਟੇ ਸਾਹਿਬਜ਼ਾਦੇ ਨੂੰ ਸਵਾਲ ਕੀਤਾ ਸੀ ਵੀ ਜੇ ਤੁਹਾਨੂੰ ਅਸੀਂ ਨਾ ਮਾਰੀਏ ਫਿਰ ਤੁਸੀਂ ਕੀ ਕਰੋਗੇ, ਤਾਂ ਬੜਾ ਹੀ ਸਵਾਲ ਜਵਾਬ ਦਿੱਤਾ। ਛੋਟੇ ਸਾਹਿਬਜ਼ਾਦੇ ਨੇ ਕਿਹਾ ਸੀ, ਅਸੀਂ ਆਪਣੇ ਦਸ਼ਮੇਸ਼ ਪਿਤਾ ਵਾਂਗ ਹੀ ਇੱਕ ਵੱਖਰੀ ਫੌਜ ਤਿਆਰ ਕਰਾਂਗੇ ਤੇ ਜ਼ੁਲਮ ਸਰਕਾਰ ਨਾਲ ਟਾਕਰਾ ਲਵਾਂਗੇ। ਤਾਂ ਫਿਰ ਇਹ ਗੱਲ ਵਜੀਦ ਖਾਨ ਨੂੰ ਹਾਜ਼ਮ ਨਹੀਂ ਹੋਈ, ਤਾਂ ਫਿਰ ਉਹ ਫਤਵਾ ਸੁਣਾ ਦਿੱਤਾ ਸੀ, ਨੀਹਾਂ 'ਚ ਚਿਣਵਾ ਦਿੱਤਾ ਸੀ। ਉਸ ਤੋਂ ਬਾਅਦ ਗੁਰਦੁਆਰਾ ਬਵਾਨਗੜ੍ਹ ਸਾਹਿਬ ਵੀ ਪਿੱਛੇ ਸ਼ੋਭਿਤ ਹੈ, ਅਸੀਂ ਦੇਖਦੇ ਹਾਂ ਉੱਥੇ ਬੱਬਰ ਸ਼ੇਰ ਨੇ ਰਾਖੀ ਕੀਤੀ ਸੀ। ਉਸ ਤੋਂ ਬਾਅਦ ਫਿਰ ਦੀਵਾਨ ਟੋਡਰਮੱਲ ਨੇ ਜਗ੍ਹਾ ਲਈ ਸੰਸਕਾਰ ਵਾਸਤੇ। ਪਹਿਲਾਂ ਗੱਲ ਹੋਈ ਸੀ ਮੋਹਰਾਂ ਵਿਛਾਉਣ ਦੀ, ਬਾਅਦ 'ਚ ਫਿਰ ਕਈ ਇਤਿਹਾਸਕਾਰ ਲਿਖਦੇ ਨੇ ਵੀ 75,000 ਮੋਹਰ ਖੜ੍ਹੀ ਕਰਕੇ ਜਗ੍ਹਾ ਲਈ ਸੀ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਕੀਤਾ ਗਿਆ। ਇਸ ਤਰ੍ਹਾਂ ਅੱਲਾ ਯਾਰ ਖਾਂ ਜੋਗੀ ਵੀ ਲਿਖਦਾ ਗਿਆ ਵੀ ਬਸ एक हिंद में तीर्थ है यात्रा के लिए, कटाए बाप ने बच्चे जहाँ खुदा के लिए। ਇਸ ਤਰ੍ਹਾਂ ਤੁਸੀਂ ਦੇਖਦੇ ਹੋ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਫ਼ਤਹਿਗੜ੍ਹ ਸਾਹਿਬ ਧਰਤੀ ਨਤਮਸਤਕ ਹੁੰਦੀਆਂ ਹਨ ਜੀ।
ਅਗਰ ਗੱਲ ਕਰੀਏ ਦੀਵਾਨ ਟੋਡਰਮੱਲ ਦੀ ਹਵੇਲੀ ਦੀ, ਤਾਂ ਉਸ ਥਾਂ ਦੀ ਬੜੀ ਮਹੱਤਤਾ ਏ। ਇੱਕ ਸਮਾਂ ਸੀ ਜਦੋਂ ਉਹ ਥਾਂ ਲੋਕਾਂ ਨੂੰ ਵਿਸਰ ਗਈ ਸੀ, ਉਸ ਦੀ ਸਾਂਭ ਸੰਭਾਲ ਆ ਜਿਹੜੀ ਉਹ ਨਹੀਂ ਸੀ ਹੋਈ, ਲੇਕਿਨ ਹੁਣ ਉਸ ਸਥਾਨ ਦੀ ਸਾਂਭ ਸੰਭਾਲ ਵੀ ਹੋ ਰਹੀ ਹੈ। ਵਿੱਚੋਂ ਵੀ ਖੁਦਾਈ ਕਰਕੇ ਇਮਾਰਤ ਦਾ ਹੋਰ ਹਿੱਸਾ ਹੈ ਜਿਹੜਾ ਉਹ ਕੱਢਿਆ ਗਿਆ ਹੈ।
ਬਿਲਕੁਲ, ਇਹ ਇੱਕ ਤਾਂ ਸਿੱਖ ਕੌਮ ਲਈ ਬੜੇ ਮਾਣ ਵਾਲੀ ਗੱਲ ਹੈ ਵੀ ਸਾਨੂੰ ਇਹੋ ਜਿਹੇ ਇਤਿਹਾਸਕ ਸਥਾਨ ਦੇਖਣ ਨੂੰ ਮਿਲਦੇ ਨੇ ਤੇ ਸਾਡਾ ਵੀ ਕੁਝ ਫਰਜ਼ ਬਣਦਾ ਸੀ ਇਹੋ ਜਿਹੇ ਇਤਿਹਾਸਕ ਸਥਾਨਾਂ ਨੂੰ ਸੰਭਾਲ ਕੇ ਰੱਖੀਏ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਗਾ ਵੀ ਹਾਂ, ਉਹਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹੋ ਜਿਹੇ ਸਥਾਨਾਂ ਨੂੰ ਦੇਖ ਕੇ ਆਪਣੇ ਇਤਿਹਾਸ ਤੋਂ ਜਾਣੂ ਰਹੇ, ਕਿਉਂਕਿ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇ, ਸਾਨੂੰ ਇਹੋ ਜਿਹੇ ਦਾਦੇ ਬਾਬਾ ਦੀ ਕਹਾਣੀਆਂ ਸੁਣਨੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜਾ ਆਪਣਾ ਇਤਿਹਾਸ ਆ ਮੁੜ ਸੁਰਜੀਤ ਰਵੇ, ਯਾਨੀ ਕਿ ਅਮਰ ਰਹੇ ਆਪਣਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਫ਼ਤਹਿਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਗੱਲਬਾਤ ਕੀਤੀ ਹੈ, ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦੀ ਉਸਾਰੀ ਬਾਰੇ ਵੀ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਇੱਥੇ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦੀ ਉਸਾਰੀ ਹੁੰਦੀ ਹੈ, ਕਿਸ ਪ੍ਰਕਾਰ ਸਿੱਖ ਮਿਸਲਾਂ ਦੇ ਸਰਦਾਰ ਨੇ ਜਿਹੜੇ ਉਹ ਇਕੱਠੇ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਮਾਇਆ ਦਾ ਸਹਿਯੋਗ ਕੀਤਾ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦੀ ਉਸਾਰੀ ਆ ਜਿਹੜੀ ਉਹ ਕੀਤੀ ਜਾਂਦੀ ਹੈ।